ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ ਪਰਿਵਾਰ ਨਾਲ ਹੀ ਖੁਸ਼ੀਆਂ ਹਨ। ਪਿਆਰੇ ਦਰਸ਼ਕੋ, ਅੱਜ ਕੱਲ੍ਹ ਦੇ ਜਿਹੜੇ ਪਰਿਵਾਰ ਨੇ ਬਹੁਤ ਛੋਟੇ ਹਨ ਅਤੇ ਹੋਰ ਵੀ ਛੋਟੇ ਹੁੰਦੇ ਜਾ ਰਹੇ ਹਨ ਅਤੇ ਇਹਨਾਂ ਪਰਿਵਾਰਾਂ ਦੇ ਵਿੱਚ ਲੜਾਈ ਝਗੜੇ ਜਿਹੜੇ ਨੇ ਬਹੁਤ ਹੀ ਜ਼ਿਆਦਾ ਵੱਧ ਰਹੇ ਹਨ। ਹਾਂਜੀ, ਇਸ ਨੂੰ ਜਰਾ ਤੁਸੀਂ ਧਿਆਨ ਨਾਲ ਸੁਣਨ ਦੀ ਕੋਸ਼ਿਸ਼ ਕਰਨੀ ਅਤੇ ਕੋਸ਼ਿਸ਼ ਕਰਨੀ ਆਪਣੇ ਬੱਚਿਆਂ ਨੂੰ ਵੀ ਸਮਝਾਉਣ ਦੀ। ਦੋ ਬਜ਼ੁਰਗ ਆਪਸ ਵਿੱਚ ਗੱਲਾਂ ਕਰਦੇ ਹਨ। ਪਹਿਲਾ ਬਜ਼ੁਰਗ: ਮੇਰੀ ਇੱਕ ਪੋਤੀ ਹੈ, ਵਿਆਹ ਦੇ ਲਾਇਕ ਹੈ, ਨੌਕਰੀ ਕਰਦੀ ਹੈ, 5 ਫੁੱਟ 6 ਇੰਚ ਕੱਦ ਹੈ। ਜੇਕਰ ਕੋਈ ਮੁੰਡਾ ਹੋਵੇ ਤਾਂ ਜ਼ਰੂਰ ਦੱਸੀਂ। ਦੂਜਾ ਬਜ਼ੁਰਗ: ਤੁਹਾਡੀ ਪੋਤੀ ਨੂੰ ਕਿਹੋ ਜਿਹਾ ਘਰ ਪਰਿਵਾਰ ਚਾਹੀਦਾ ਹੈ? ਪਹਿਲਾ ਬਜ਼ੁਰਗ: ਕੁਝ ਖਾਸ ਨਹੀਂ, ਮੁੰਡਾ ਬਸ ਪੜ੍ਹਿਆ ਲਿਖਿਆ ਹੋਵੇ, ਘਰ ਆਪਣਾ ਹੋਵੇ, ਘਰ ਵਿੱਚ ਏਸੀ ਲੱਗੇ ਹੋਣ, ਘਰ ਵਿੱਚ ਕਾਰ ਹੋਵੇ, ਤਨਖਾਹ ਲੱਖ ਕੁ ਰੁਪਈਆ ਹੋਵੇ। ਦੂਜਾ ਬਜ਼ੁਰਗ: ਕੁਝ ਹੋਰ? ਪਹਿਲਾ ਬਜ਼ੁਰਗ: ਹਾਂ, ਸਭ ਤੋਂ ਜ਼ਰੂਰੀ ਹੈ ਮੁੰਡਾ ਇਕੱਲਾ ਹੋਵੇ, ਉਸ ਦਾ ਕੋਈ ਭੈਣ ਭਰਾ ਜਾਂ ਮਾਂ ਬਾਪ ਨਾ ਹੋਣ, ਐਵੇਂ ਲੜਾਈ ਝਗੜੇ ਹੀ ਹੁੰਦੇ ਰਹਿੰਦੇ ਹਨ ਪਰਿਵਾਰ ਵਿੱਚ। ਦੂਜਾ ਬਜ਼ੁਰਗ: ਮੇਰੇ ਦੋਸਤ ਦਾ ਇੱਕ ਮੁੰਡਾ ਹੈ, ਉਸ ਦਾ ਭੈਣ ਭਰਾ ਨਹੀਂ, ਮਾਂ ਬਾਪ ਨਹੀਂ ਅਤੇ ਤਨਖਾਹ ਵੀ 1.5 ਕੁ ਲੱਖ ਰੁਪਏ ਹੈ। ਪਹਿਲਾ ਬਜ਼ੁਰਗ: ਫਿਰ ਰਿਸ਼ਤਾ ਪੱਕਾ ਕਰਵਾਓ। ਦੂਸਰਾ ਬਜ਼ੁਰਗ: ਪਰ ਮੁੰਡੇ ਦੀ ਵੀ ਇੱਕ ਸ਼ਰਤ ਹੈ ਕਿ ਕੁੜੀ ਇਕੱਲੀ ਹੋਵੇ, ਉਸ ਦੇ ਕੋਈ ਭੈਣ ਭਰਾ ਜਾਂ ਮਾਂ ਬਾਪ ਜਾਂ ਕੋਈ ਹੋਰ ਰਿਸ਼ਤੇਦਾਰ ਨਾ ਹੋਣ, ਜਾਂ ਫਿਰ ਤੁਹਾਡਾ ਪਰਿਵਾਰ ਖੁਦਕੁਸ਼ੀ ਕਰ ਲਵੇ ਅਤੇ ਕੁੜੀ ਇਕੱਲੀ ਰਹਿ ਜਾਵੇ, ਇਹ ਰਿਸ਼ਤਾ ਤਾਂ ਹੋ ਸਕਦਾ ਹੈ। ਪਹਿਲਾ ਬਜ਼ੁਰਗ: ਇਹ ਕੀ ਬਕਵਾਸ ਹੈ? ਮੇਰਾ ਪਰਿਵਾਰ ਖੁਦਕੁਸ਼ੀ ਕਿਉਂ ਕਰੇ? ਕੱਲ੍ਹ ਉਸ ਲੜਕੀ ਦੇ ਦੁੱਖ ਸੁੱਖ ਵਿੱਚ ਕੌਣ ਸ਼ਾਮਲ ਹੋਵੇਗਾ? ਤੇਰਾ ਦਿਮਾਗ ਖਰਾਬ ਹੋ ਗਿਆ ਹੈ। ਦੂਜਾ ਬਜ਼ੁਰਗ: ਵਾਹ ਮੇਰੇ ਦੋਸਤ ਵਾਹ, ਆਪਣਾ ਪਰਿਵਾਰ ਹੋਵੇ ਅਤੇ ਦੂਜੇ ਦਾ ਕੁਝ ਨਾ ਹੋਵੇ। ਪਹਿਲਾਂ ਆਪਣੇ ਬੱਚਿਆਂ ਨੂੰ ਪਰਿਵਾਰ ਦੀ ਮਹੱਤਤਾ ਸਮਝਾਓ। ਘਰ ਦੇ ਵੱਡੇ ਅਤੇ ਘਰ ਦੇ ਛੋਟੇ ਸਾਰੇ ਆਪਣਿਆਂ ਲਈ ਬਹੁਤ ਜ਼ਰੂਰੀ ਹੁੰਦੇ ਹਨ, ਨਹੀਂ ਤੇ ਇਨਸਾਨ ਖੁਸ਼ੀ ਅਤੇ ਗਮੀ ਵਿੱਚ ਇਕੱਲਾ ਰਹਿ ਜਾਂਦਾ ਹੈ ਅਤੇ ਖੁਸ਼ੀ ਦੀ ਅਤੇ ਗਮੀ ਦੀ ਮਹੱਤਤਾ ਨੂੰ ਭੁੱਲ ਹੀ ਜਾਂਦਾ ਹੈ ਅਤੇ ਜ਼ਿੰਦਗੀ ਨਰਕ ਬਣ ਜਾਂਦੀ ਹੈ।
ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਆਪਣੀ ਸੋਚ ਚੰਗੀ ਰੱਖੋ ਅਤੇ ਆਪਣੇ ਬੱਚਿਆਂ ਨੂੰ ਵੀ ਚੰਗੀ ਸਿੱਖਿਆ ਦਿਓ ਅਤੇ ਉਹਨਾਂ ਨੂੰ ਸਾਂਝੇ ਪਰਿਵਾਰ ਅਤੇ ਸੱਸ ਸਹੁਰੇ ਅਤੇ ਦਿਓਰ ਨਨਾਣਾਂ ਦੀ ਇੱਜ਼ਤ ਕਰਨਾ ਸਿਖਾਓ ਅਤੇ ਸਾਂਝੇ ਪਰਿਵਾਰ ਦੇ ਫਾਇਦੇ ਗੁਣ ਜ਼ਰੂਰ ਦੱਸੋ। ਧੰਨਵਾਦ। ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ।